ਸਾਡੇ ਕੋਲ ਤੁਹਾਨੂੰ ਪਤਾ ਹੈ ਕਿ ਕਲਾਨਾਉਫ ਦੇ ਵਿੱਚ 36 ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਉਹਦੇ ਵਿੱਚ 92 ਨੰਬਰ ਐਫਆਈਆਰ ਐਕਸਟਰੂਸ਼ਨ ਤੋਂ ਰਿਲੇਟਡ ਐਫਆਈਆਰ ਜਿਹੜੀ ਰਜਿਸਟਰ ਕੀਤੀ ਗਈ ਸੀਗੀ ਉਹਦੇ ਵਿੱਚ ਇੱਕ ਅਕਿਊਜ਼ਟ ਪਹਿਲਾਂ ਅਸੀਂ ਜਿਹੜਾ ਹੈਗਾ ਪੜ ਲਿਆ ਸੀ ਯੋਧਵੀਰ ਜੋ ਦਾ ਛੋਟੇ ਕੁੜਦੇ ਵਨਾਲਾ ਸੀ ਉਹਦੇ ਤੋਂ ਵੀ ਵੈਪਨ ਬਰਾਮਦ ਹੋਏ ਸੀ ਨਾਂ ਕਲਾਨਾਉਫ 'ਤੇ ਫਾਇਰਿੰਗ ਕੀਤੀ ਚੀਗੀ ਇਸ ਤੋਂ ਬਾਅਦ ਜਿਹੜਾ ਇਹਦਾ ਜਿਹੜਾ ਮੇਨ ਸ਼ੂਟਰ ਸੀ ਆ ਐਬਸ ਕੈਂਡੀਡਟ ਸੀ ਸਾਡੇ ਕੋਲ ਇਨਫੋਰਮੇਸ਼ਨ ਲਗਾਤਾਰ ਇਨਫੋਰਮੇਸ਼ਨ ਆ ਰਹੀ ਸੀ ਇਹਨਾਂ ਨੂੰ ਟਰੈਕ ਵੀ ਕਰੇ ਸੀ ਬੜੇ ਕਾਫੀ ਜਗ੍ਹਾ ਤੋਂ ਉਹ ਨਿਕਲ ਗਿਆ ਸੀ ਹੁਣ ਸਾਡੇ ਕੋਲ ਸਪੈਸੀਫਿਕ ਇਨਪੁਟ ਆਇਆ ਸੀ ਕਿ ਇੱਥੇ ਕੋਈ ਵਰਦਾਤ ਕਰਨੀ ਨੇ ਆਣਾ ਹੈ ਤੋਂ ਸਾਡੀ ਟੀਮ ਨੇ ਸਪੈਸੀਫਿਕ ਇਨਪੁਟ ਤੇ ਜਿਹੜਾ ਹੈਗਾ ਨਾਕੇਬੰਦੀ ਪਲੇਸ ਕੀਤੀ ਹੋਈ ਸੀ ਇੱਥੇ ਨਾਕੇਬੰਦੀ ਸੀ ਤੇ ਇੱਥੇ ਇਹਨੇ ਆਣ ਕੇ ਜੇ ਪੁਲਿਸ ਪੱਟੀ ਪਾੜਿੰਗ ਕੀਤੀ ਕਿੰਨੇ ਪਰ ਦੇਖੋ ਇਹ ਦੇਚ ਬਾਕੀ ਸਾਰੀ ਐਸਟੀਸੀ ਅਸਰਟੈਂਡ ਕਰ ਰਹੇ ਹੈਗੇ ਐਜ਼ ਆਫ ਨਾਊ ਜਿਹੜਾ ਹੈਗਾ ਜਿਹੜਾ ਮੇਨ ਵਾਂਟਡ ਸੀ ਆ 92 ਨੰਬਰ ਆ ਫਾਈਲ ਜਿਹੜਾ ਹੈਗਾ ਕਲਾਂਕ ਕਲਾ ਨਾਲ ਇਹਦਾ ਨਾਮ ਵੀ ਮਸੀ ਹੈਗਾ ਆ ਆ ਵਿਲੇਜ ਅਟਾਰੀ ਕੁਮਨਕਲਾ ਦਾ ਰਹਿਣ ਵਾਲਾ ਹੈ ਐਂਡ ਇਹਦੇ ਤੋਂ ਇੱਕ ਵੈਪਨ ਵੀ ਫਾਮਦ ਹੋਇਆ ਇਸ ਤੋਂ ਇਲਾਵਾ ਜਿਹੜਾ ਬਾਈਕ ਵੀ ਫਾਮਦ ਹੋਈ ਹੈ ਬਾਕੀ ਅਸੀਂ ਪੁਸ਼ੀਸ਼ ਕਰ ਰਹੇ ਹਾਂ ਕਿ ਵੀ ਇਹਦਾ ਕੀ ਤੋ ਦੇਖੋ ਉਹ ਸਾਰੀ ਚੀਜ਼ ਅਸੀਂ ਦੇਖ ਰਹੇ ਹਾਂ ਐਜ਼ ਆਫ ਨਾਊ ਜਿਹੜਾ ਜਿਹੜਾ ਸਾਡਾ ਆ ਸੀ ਕਿਉਂਕਿ ਇਨੀਸ਼ੀਅਲੀ ਐਕਚੇਂਜ ਆਫ ਫਾਇਰ ਹੋਇਆ ਸੀਗਾ ਪੁਲਿਸ ਪਾਰਟੀ ਤੇ ਫਾਇਰ ਕੀਤਾ ਸੀ। ਤੋਂ ਉਹ ਸਰ ਅਭੀ ਐਜ ਆਫ ਨਾ ਉਹ ਅਸੀਂ ਸਾਰੀ ਚੀਜ਼ਾਂ ਅੰਸੀ ਫੈਕਟਰ ਜਿਹੜਾ ਹੈਗਾ ਉਹ ਅਟੈਂਡ ਕਰਦੇ। ਦੇਖੋ ਉਹ ਸਾਰੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਦੱਸ ਸਕਦੇ। ਸੋ ਫਾਇਰ ਕਿਨੇ ਕਿਤੇ ਗਿਆ ਸੀ ਉਹ? ਹਾਂ? ਕਿਥੇ ਨਹੀਂ ਇਹ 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 ਦੇ ਵੱਲੋਂ ਜਿਹੜਾ ਇਹ ਫਾਇਰ ਕੀਤਾ ਗਿਆ ਸੀਗਾ ਉਹ ਉੱਥੇ ਜਿਹੜਾ ਹੈਗਾ ਜਿਹੜਾ ਨਹਿਰ ਦੇ ਨੇੜੇ ਉੱਥੇ ਵੱਜਿਆ ਸੀ। ਤੋਂ ਪੁਲਿਸ ਵੱਲੋਂ ਤਰੀਕੋ ਤੇ ਤਾਂ ਪੁਲਿਸ ਵੱਲੋਂ ਵੀ ਪੁਲਿਸ ਪੁਲਿਸ ਨੂੰ ਉਹਦੀ ਗਾਰਡ ਮਿਲ ਗਈ ਸੀ ਜਿਸ ਕਰਕੇ ਪੁਲਿਸ ਦਾ ਬਚਾਓ ਮੇਨ ਸਰ ਇਹ ਉਹਦੇ ਚੀ ਵਾਂਟਡ ਸੀ ਜਿਹੜਾ ਦੇਖੋ ਮੇਨ ਐਜ਼ ਆਫ ਨਾਓ ਦੇਖੋ ਬੜਾ ਹੀ ਜਲਦੀ ਹੋਗਾ ਕੁਝ ਚੀਜ਼ ਨੂੰ ਕਹਿਣਾ ਐਜ਼ ਆਫ ਨਾਓ ਅਸੀਂ ਬੰਦੇ ਨੂੰ ਜਸਟ ਫੜਿਆ ਹੀ ਹੈਗਾ ਇਹਨੂੰ ਅਸੀਂ ਮੈਡੀਕਲ ਅ ਅਸਿਸਟੈਂਸ ਲਈ ਭੇਜ ਜਾਏਗਾ ਬਾਕੀ ਚੀਜ਼ ਅਸੀਂ ਦੀ ਪੁੱਛਕਿਛ ਕਰਕੇ ਫਿਰ ਆਗੇ ਰੋਪਦਾ ਇਨਵੈਸਟ ਪੁਲਿਸ ਤੋਂ ਲੈ ਲੱਖ ਸ਼ੌਟ ਹੈ ਦੇ ਲੱਖ ਸ਼ੌਟ ਗੋਲੀ ਲੱਗ